ਕਹਿੰਦੇ ਕਰੀਏ ਕਿ ਸੋਹਣੀ ਕਰੀਏ ਦੱਸੂ ਏ ਕੀ ਵਸ ਕੱਲ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਨੇ ਮੇਰੇ ਬਾਰੇ ਕਾਫੀ ਅੱਧੀ ਸ਼ਬਦਾਵਲੀ ਵਰਤੀ ਹੈ ਤੇ ਮੈਨੂੰ ਕਿਹਾ ਗਿਆ ਕਿ ਮੈਂ ਸਿੰਘਪੁਰਾ ਰੋਡ ਬੰਦ ਨਹੀਂ ਦੇ ਰਿਹਾ ਮੈਂ ਉੱਤੇ ਅੜਿੱਕਾ ਲਾ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦਰਸ਼ ਚੌਂਡ ਜਾਬਤਾ ਲੱਗਿਆ ਲੱਗਿਆ ਹੋਣ ਕਾਰਨ ਮੇਰੀ ਮਜਬੂਰੀ ਹੈ ਮੈਂ ਸਾਈਨ ਨਹੀਂ ਕਰ پا ਰਿਹਾ ਜਿਸ ਦਿਨ ਜੋਨ ਜਾਬਤਾ हट ਗਿਆ 4 ਜੂਨ ਨੂੰ ਹਟੜ ਦੀ ਸਾਰ ਮੈਂ ਸਾਈਨ ਕਰ ਦੂੰਗਾ ਬਣਾਉਣੀ ਨਾ ਬਣਾਉਣੀ ਇਹ ਸਰਕਾਰ ਦੇ ਹੱਥੇ ਕਿਉਂਕਿ ਸਾਡੇ ਪਾਸ ਕਰੇ ਵੀ ਪਹਿਲਾਂ ਵੀ ਕੰਮ ਕੋਈ ਸਾਰੇ ਹੋ ਨਹੀਂ ਰਹੇ ਲਟਕ ਰਹੇ ਕੰਮ ਉਹ ਵੀ ਤੁਹਾਨੂੰ ਮੈਂ ਤਰਤੀਬ ਚ ਦੱਸੂੰਗਾ ਵੀ ਇਹ ਕੰਮ ਸਾਡੇ ਲੰਮਕ ਰਹੇ ਆ ਜਿੱਦਣ ਉਹ ਸੜਕ ਦਾ ਉਦੋਂ ਘਟਨ ਹੋਇਆ ਉਸੇ ਦਿਨ ਜੋਨ ਜਾਬਤਾ ਲੱਗ ਗਿਆ ਸ਼ਾਮ ਨੂੰ ਤੁਸੀਂ ਸਾਈਨ ਕਰ ਸਕਦੇ ਸੀ ਨਾ ਉਸ ਤੋਂ ਬਾਅਦ ਉਹ ਉਹ ਮਤਲਬ ਗੌਰ ਸਾਹਿਬ ਬਿਨਾ ਪਾਣੀ ਤੋਂ ਮੌਜੂਏ ਖੋਲਣ ਵਾਲੀ ਗੱਲ ਹੈ ਜਦ ਤੱਕ ਡਾਕੂਮੈਂਟ ਪੂਰੇ ਨਹੀਂ ਹੋ ਜਾਂਦੇ ਉਦੋਂ ਤੱਕ ਮੇਰੇ ਹਿਸਾਬ ਨਾਲ ਕਿਸੇ ਕੰਮ ਦਾ ਉਡ ਘਾਟਨ ਕਾੜੀ ਚ ਨਹੀਂ ਕਰਨਾ ਚਾਹੀਦਾ ਜਦ ਦਾ ਪਤਾ ਆਪਾਂ ਨੂੰ ਹੁੰਦਾ ਹੈ ਉਦੋਂ ਦਾ ਉਡ ਘਾਟਨ ਬਹੁਤ ਹੋਇਆ ਜਦੋਂ ਚੋਣ ਜਾਬਤਾ ਲੱਗਿਆ ਨਾ ਦੋ ਦਿਨ ਚ ਬਹੁਤ ਉਡ ਘਾਟਨ ਹੋਇਆ ਕਾੜੀ ਚ ਤੇ ਪਰ ਮੈਂ ਕਿਸੇ ਉਡ ਘਾਟਨ ਤੇ ਨਹੀਂ ਗਿਆ ਇੱਕ ਤੇ ਵੀ ਤੇ ਇਹੀ ਸੀਗਾ ਉਹ ਬੁੱਧ ਫਟਾਫਟ ਕਰ ਦਈਏ ਪਰ ਜਦ ਜਦ ਕਾਗੇ ਨਹੀਂ ਪੂਰੇ ਹੈਗੇ ਟੈਂਟ ਦਾ ਜੇ ਵਰਕ ਆਊਟਰ ਨਹੀਂ ਕੱਟ ਹੋਏ ਵੀ ਕਿਵੇਂ ਪੋਸੀਬਲ ਹੈ ਵੀ ਉਹ ਵੱਧ ਜੂਗੇ ਸੜਕ ਉਪਰੋਂ ਅੰਜੂਨ ਦੋ ਜੀ ਕਿਹਾ ਗਿਆ ਕਹਿੰਦੇ ਜੀ ਰঞ্জੀਤ ਸਿੰਘ ਜੀ ਦੇ ਕਾਫੀ ਅਲੀਗਲ ਕੰਮ ਆ ਦੀਆਂ ਫਾਈਲਾਂ ਮੇਰੇ ਤੱਕ ਪਹੁੰਚੀ ਹੋਈਆਂ ਨੇ ਜੇਕਰ ਸਾਈਨ ਨਹੀਂ ਕਰਦੇ ਤਾਂ ਉਹ ਗੱਲ ਵੀ ਆ ਰਹੀ ਹੈ ਉਹ 4 ਜੂਨ ਤੱਕ ਪਈ ਮੈਂ ਸਾਈਨ ਕਰਨੀ ਨਹੀਂ ਤੇ ਕੋਈ ਨੀ ਕੋਲਣ ਦੋ ਤਾਂ ਭੱਜਦੇ ਨੂੰ ਬਹਾਨਾ ਇਕ ਜਾਈ ਹੈ ਤੇ ਇੱਕ ਹੋਰ ਮੈਂ ਕਰਾਲੀ ਉਹ ਤੇ ਮੈਂ ਗੱਲ ਕਰ ਸਕਦਾ ਕਰਾਲੀ ਚ ਤਾਂ ਬਈ ਜੀ ਇੱਕ ਪੈਸੇ ਦਾ ਰਵਾਧਾਰ ਨਿਕਲਿਆ ਆ ਇੱਕ ਪੈਸੇ ਦਾ ਇੱਕ ਫੁੱਟੀ ਕੌਡੀ ਇੱਕ ਪੈਣੀ ਵੀ ਮੇਰੇ ਘਰ ਕਾਲੀ ਕੌਂਸਲ ਚੋਂ ਆਈ ਹੋਈ ਤਾਂ ਮੈਂ ਯਾਰ ਸਵਾਮੀਛ ਦੇ ਚੜਨ ਨੂੰ ਤਿਆਰ ਆਂ ਤੱਬਰ ਨੂੰ ਲੈ ਕੇ ਔਰ ਜਿਹੜੇ ਬਹੁਤ ਜ਼ਿਆਦਾ ਇਮਾਨਦਾਰੀ ਦਾ ਲੋਕਰ ਰਹੇ ਆ ਉਹ ਵੀ ਆ ਜਣ। ਸਾਜੀ ਲਗਭਗ 3 ਸਾਲ ਹੋ ਗਏ ਤੁਸੀਂ ਇੱਥੇ ਕਾਬਜ ਹੋ ਕੁਰਸੀ ਦੇ ਕਿਹੜੇ-ਕਿਹੜੇ ਮੇਨ ਕੰਮ ਆ ਜਿਹੜੇ ਹੁਣ ਤੱਕ ਕੀਤੇ ਗਏ ਤੁਹਾਡੇ ਵੱਲੋਂ? ਅ ਆਪਣਾ ਗੱਲੇ ਹੈ ਵੀ ਮੈਂ ਤੁਸੀਂ ਜਦੋਂ 3 ਸਾਲ ਤਾਂ ਮੈਂ ਨਾ ਕਹੂ ਸਾਲ ਕਿ ਕਹਾਂ ਕਿਉਂਕਿ ਸਾਲਕ ਮੈਂ ਪ੍ਰਧਾਨ ਰਹਾ ਸਾਲਕ ਮੈਂ ਪ੍ਰਧਾਨਗੀ ਕੀਤੀ ਹੈ। ਉਹ ਤੋਂ ਬਾਅਦ ਤਾਂ ਤੁਹਾਨੂੰ ਹੀ ਪਤਾ ਮੇਰੀ ਪ੍ਰਧਾਨਗੀ ਕਿਵੇਂ ਹੋ ਰਹੀ ਕਿਵੇਂ ਨਹੀਂ ਹੋ ਰਹੀ ਅਫਸਰਾਂ ਦੇਖ ਕੇ ਲਾਇਏ ਇੱਕ ਸਾਲ ਤੋਂ ਉਹ ਸਭ ਤੋਂ ਨਲਾਇਕ ਪੂਰੇ ਪੰਜਾਬ ਦਾ ਨਰੇਕੀ ਯੂ ਬਠਾਲਤਾ ਕੰਮ ਮੈਨੂੰ ਕਰਨ ਨਹੀਂ ਦਿੱਤਾ ਪਰ ਫਿਰ ਵੀ ਮੈਂ ਮਤਲਬ ਸਾਲਕ ਦੇ ਵਿੱਚ ਬਹੁਤ ਵਧੀਆ ਕੰਮ ਆਪਣੇ ਬੰਦੇوں ਕੀਤੇ ਮੇਰੇ ਤੇ ਇੱਕ આરોਪ ਲੱਗਦਾ ਵੀ ਇਹ ਪੱਖਵਾਤ ਕਰਦਾ ਉਦੋਂ ਮੈਂ ਤੁਹਾਨੂੰ ਅੰਕੜਿਆਂ ਨਾਲ ਜਵਾਬ ਦਵਾਂਗਾ ਤੇ ਮੈਂ ਕੁਝ ਇੱਕ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਹੈ ਚੰਡੀਗੜ੍ਹ ਰੋਡ ਤੇ ਚਨਾਲੂ ਤੱਕ 10-10 ਫੁੱਟ ਪੇਪਰ ਲਾਉਣ ਦੀ ਸੀਗੀ ਸੜਕ ਤੇ ਡੇਢ ਕਰੋੜ ਦਾ ਪਿਛਲੀ ਸਰਕਾਰ ਟਾਈਮ ਦਾ ਟੈਂਡਰ ਪਾਸ ਹੈ ਟੈਂਡਰ ਲੱਗਿਆ ਹੋਇਆ ਮਾਵੀਆ ਸतीश ਕੋਠੇਕਾਰਾਂ ਕੋਲ ਕੰਮ ਹੈ ਤੇ ਕੰਮ ਸ਼ੁਰੂ ਹੋ ਗਿਆ ਸੀ ਜਦੋਂ ਦੀ ਇਹ ਸਰਕਾਰ ਆ ਗਈ ਆ ਕੇ ਫੋਰੈਸਟ ਨੇ ਰੋਕਤਾ ਖੂਰ ਸ਼ਹਿਰ ਦੇ ਸਾਰੇ ਤੁਸੀਂ ਮਰਡੇ ਕਿਹੜਾ ਮਾਰ ਸਕਦੇ ਖਰੜਗੀ ਦਾ ਮਾਰ ਸਕਦੇ ਉੱਥੇ ਫੋਰੈਸਟ ਦੀ ਜਗ੍ਹਾ ਨਹੀਂ ਹੈ ਜੀ ਕਕਰਾਲੀਓ ਫੋਰੈਸਟ ਦੀ ਜਗ੍ਹਾ 2 ਸਾਲ ਹੋ ਗਏ ਪੇਵਰ ਤੁਸੀਂ ਜਾਂਦੇ ਹੋ ਨਿਗਾ ਮਾਰ ਕੇ ਜਾਇਓ ਖਾਸ ਕਰਕੇ ਸਕੂਲ ਦੇ ਸਾਹਮਣੇ ਤੁਹਾਨੂੰ ਪੇਵਰ ਮਿਲਣਗੇ ਪਏ ਉਹ 2 ਸਾਲ ਦਾ ਕੰਮ ਰੁਕਿਆ ਹੋਇਆ ਫਿਰ ਵੀ ਮੈਂ ਆਪਣੇ ਬੰਨੂ ਕੁਝ ਅਲੱਗ ਕਰਦੀ ਕੋਸ਼ਿਸ਼ ਕੀਤੀ ਮੈਂ ਕੈਮਰੇ ਲਵਾਏ ਸ਼ਹਿਰ ਚ ਤੇ ਕੈਮ ਉੱਥੇ ਵੀ ਅੱਗੇ ਪਾਰਟੀ ਬਾਜੀ ਵੜ ਜੁੰਦੀ ਐ ਕੈਮਰੇ ਸਾਡੇ ਦਾ ਜਿਹੜਾ ਅਸੀਂ ਮੇਨ ਉਹ ਸਗਾ ਉਹ ਅਸੀਂ ਥਾਣੇ ਚ ਬਣਾਤਾ ਕਿਉਂਕਿ ਥਾਣੇ ਨੂੰ ਲੋੜ ਐ ਬੇਸ਼ੱਕ ਕਾਉਂਸਲ ਨੇ ਲਾਏ ਸਾਨੂੰ ਲੋੜ ਦੀ ਐ ਕਿਉਂਕਿ ਕ੍ਰਾਈਮ ਉਹਨਾਂ ਨੇ ਦੇਖਣਾ ਉੱਥੇ ਸੀ ਲਾਤਾ ਪਰ ਉੱਥੇ ਵੀ ਕੋਈ ਪਾਰਟੀਬਾਜੀ ਹੋਈ ਐ ਐਮਸੀ ਉੱਥੇ ਨਗਰ ਕਡੇ ਧਰਮਸ਼ਾਲਾ ਦਾ ਪ੍ਰਧਾਨ ਬਣ ਗਿਆ ਉੱਥੋਂ ਟਾਵਰ ਪਟਵਾ ਕੇ ਹੁਣ ਸਾਡੇ ਇੱਥੇ ਆ ਗਿਆ ਕਾਉਂਸਲ 'ਚ ਪਰ ਹੁਣ ਮੈਂ ਲਿਖ ਕੇ ਭੇਜੂਗਾ ਇਸ ਐਸਪੀ ਸਾਹਿਬ ਨੂੰ ਵੇਖ ਤੇ ਇੱਕ ਮੁਲਾਜ਼ਮ ਲਾਇਆ ਜਾਵੇ ਕਿਉਂਕਿ ਉਹਨਾਂ ਦਾ ਕੰਮ ਹੈ ਸਾਡਾ ਨਹੀਂ ਹੈਗਾ ਤੇ ਉਹਨਾਂ ਨੇ ਵਰਕਿੰਗ 'ਚ ਜਦੋਂ ਆਏ ਸੀ ਲੋ ਡਾਊਟ ਮੇਰੇ ਸਾਹਮਣੇ ਦੀ ਗੱਲ ਐ ਮਤਲਬ ਕ੍ਰਾਈਮ ਨੂੰ ਕੰਟਰੋਲ ਕਰਨ ਲੱਗੇ ਜੀ ਕਿਸੇ ਦਿਨ ਕੋਈ ਬੰਦਾ ਆ ਸਾਡੇ ਕੋਲੇ ਉਹ ਡੱਬਾ ਲੈ ਕੇ ਆਇਆ ਮੈਂ ਕਹਾਂਦਾ ਲੈ ਕੇ ਆਏ ਭਾਈ ਕਹਿੰਦਾ ਜੀ ਮੇਰਾ ਅਗਰੇ ਸੀ ਪਰਸ 8000 ਰੁਪਿਆ ਸੀਗਾ ਕਹਿੰਦਾ ਮੈਂ ਮੁੜ ਕੇ ਇਹਨਾਂ ਕੈਮਰੇ ਦੇਖਿਆ ਉਹ ਲੇਡੀ ਪਛਾਣੀ ਗਈ ਉਹ ਲੇਡੀ ਕੁਦਰਤੀ ਜਿਹੜੀ ਨੂੰ ਮਿਲਿਆ ਉਹਨੇ ਵਿਚਾਰੇ ਜਾ ਕੇ ਉਹ ਮੇਰੇ ਰੱਖ ਲਿਆ ਉਹ ਸਾਡੀ ਕਾਉਂਸਲ ਦੀ ਉਹ ਮੁਲਾਜ਼ਮ ਸੀਗੀ ਉਹ ਸ਼ਾਇਦ ਉਹਦੇ ਵਿੱਚ ਉਹ ਨਾਬ ਵੀ ਮੁੜਦਾ ਪਰ ਉਹ ਕੈਮਰੇ ਦੀ ਬਦੌਤ ਮੁੜਿਆ ਉੱਥੇ ਕਾਫੀ ਸਾਨੂੰ ਫਾਇਦਾ ਹੋਇਆ ਨਾ ਕੈਮਰੇਆਂ ਦਾ ਸ਼ਮਸ਼ਾਨ ਘਾੜ ਦਾ 35 ਸਾਲ ਪੁਰਾਣਾ ਰਸਤੇ ਦਾ ਸੀਗਾ ਉਹ ਵੀ ਮੈਂ ਹੱਲ ਕਰਾਇਆ ਤੇ ਸ਼ਮਸ਼ਾਨ ਘਾਟ ਨੂੰ ਰਸਤਾ ਲਾਇਆ ਪਰ ਉਹਦੇ ਨਾਲ ਮੈਂ ਇੱਕ ਜਦੋਂ ਮੈਂ ਸ਼ਮਸ਼ਾਨ ਘਾਟ ਨੂੰ ਰਸਤਾ ਇਹ ਲਗਵਾਇਆ ਇਹ 11 ਫੁੱਟ ਦਾ ਤਾਂ ਸ਼ਹਿਰ ਚੋਂ ਮੈਨੂੰ ਬਹੁਤ ਜ਼ਿਆਦਾ ਸਮਰਥਨ ਮਿਲਿਆ ਕਿਉਂਕਿ ਸਾਡੇ Hindu ਭਾਈਚਾਰੇ ਚ ਇਹਨੂੰ ਤੀਰਥ ਵੰਗ ਪੂਜਦੇ ਮੈਂ ਉਤੇ ਉਤਸ਼ਾਹਿਤ ਹੋ ਕੇ ਇੱਕ ਰਸਤਾ ਸਾਡੇ ਪਿਛਲੇ ਪਾਸੇ 22 ਫੁੱਟ ਦਾ ਰਸਤਾ ਜਾਂਦਾ ਸਰਕਾਰੀ ਉਹ ਸਾਡੇ ਸਮਸ਼ਾਨ ਘਾੜ ਦੇ ਬਿਲਕੁਲ ਨਾਲ ਨੂੰ ਲੰਘਦਾ ਉਹਦੇ ਵਿੱਚ ਕਿਸੇ ਬਿਲਡਰ ਦੀ ਜਗ੍ਹਾ ਪਈਦੀ ਮੈਂ ਬਿਲਡਰ ਕੋਲ ਗਿਆ ਮਾ ਯਾਰ ਵੀ ਸਾਨੂੰ ਆ ਜਗ੍ਹਾ ਦੇ ਉਹ ਕਹਿੰਦਾ ਬਈ ਤੂੰ ਐ ਕੋਈ ਗੱਲ ਨਹੀਂ ਤੂੰ ਜਵਾਬ ਨਹੀਂ ਹੈਗਾ ਵੀ ਐਦਾਂ ਕਰ ਜਿੰਨੀ ਕ ਟਕਾਉਣ ਜੀ ਸਾਤੋਂ ਲੈ ਲੈ ਉੰਨੀੋਂ ਤੂੰ ਦੇ ਦੇ ਸਾਨੂੰ ਬਰਾਬਰ ਤਵਾਦਲਾ ਕਰ ਲੈ ਸਾਡਾ 30 ਫੁੱਟ ਦਾ ਰਸਤਾ ਵਧ ਜਾਣਾ ਸੀ ਉੱਥੇ ਬਾਈਦਾ ਸਰਕਾਰੀ ਹੈ 2 ਹੀ ਫੁੱਟ ਦਾ ਸ਼ਮਸ਼ਾਨ ਘਾਟ ਦਾ ਰਸਤਾ ਲਾਦਣਾ ਜਿੱਥੋਂ ਮੋੜ ਪੈਣਾ ਸੀਗਾ ਸਾਡਾ ਮੋਤਾ ਰੁਕਦਾ ਸ਼ਮਸ਼ਾਨ ਘਾਟ ਦੇ ਰਸਤੇ ਤੇ ਮੋਤੇ ਰੁਕਦੇ ਹੁੰਦੇ ਆ ਤੇ ਜਿਵੇਂ ਕਹ ਸਰਕਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਦਾ ਸਰਕਾਰ ਨੂੰ ਤਾਂ ਦੱਸਿਆ ਜਾਂਦਾ ਸਾਡੇ ਕੌਂਸਲ ਨੂੰ ਦੱਸਿਆ ਜਾਂਦਾ ਵੀ ਆਜੇ ਕੰਮ ਹੋ ਗਿਆ ਇਹ ਇਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਸ਼ਹਿਰ ਤੋਂ ਸਮਰਥਨ ਮਿਲਣਾ ਉਹ ਸਾਡਾ ਮਤਾ ਮਨਜ਼ੂਰ ਨਹੀਂ ਹੋਇਆ ਐਡੀਸ਼ਨੇ ਰੋਕ ਲਾਤੀ ਮਤਲਬ ਜਦੋਂ ਦੀ ਸਰਕਾਰ ਇਹ ਤੁਹਾਨੂੰ ਮੈਨੂੰ ਕੰਮ ਨਹੀਂ ਕਰੰਦੇ ਰਹੀ ਇਹਦੇ ਵਿੱਚ ਮੈਂ ਮਜਬੂਰ ਹਾਂ ਦੇ ਜੀ ਸਾਡੇ ਕੰਮ ਰੁਕਾ ਜਾਂਦਾ ਹੈ ਤੇ ਪੜਿਆਲੇ ਪਿੰਡ ਨੂੰ ਜਾਣ ਵਾਲੀ ਸੜਕ ਦੇ ਉੱਤੇ ਵੀ ਟੈਨ ਲਗਾ ਦਿੱਤਾ ਬਟ ਇਹ ਇਕੱਲੇ ਹੈ ਪਤ్ర ਸਾਹਿਬ ਬੰਡਵਾ ਕੰਮ ਮਿਲਦਾ ਏ ਸੜਕ ਦਾ ਹਾਲ ਜੇ ਕਿ ਤੁਸੀਂ ਦੇਖ ਲੈ ਇੰਨੀ ਟੁੱਟੀ ਹੋਈ ਸੀਗੀ ਇਹਦਾ ਹਾਲ ਵੀ ਸਿੰਘਪੁਰਾ ਰੋਡ ਵਾਲੀ ਸੀਗਾ ਪਰ ਹੁਣ ਬਣ ਗਈ ਹੁਣ ਮੈਂ ਬੱਟ ਕੇ ਦਿਖਾ ਨਹੀਂ ਸਕਦਾ ਤੇ ਜਿਹੜਾ ਇਹ ਪਾਰਸ਼ਲਟੀ ਵਾਲਾ ਵੀ ਪੜਿਆਲੇ ਨੂੰ ਵੱਧ ਕੰਮ ਹੁਣ ਤੱਕ ਜਦੋਂ ਦਾ ਮੈਂ ਪ੍ਰਧਾਨ ਬਣਿਆ ਏ ਨੜ ਨੜ ਨੂੰ ਮੈਂ ਲਖਨੌਰ ਨੂੰ ਯਾਰ ਦੇ ਕੰਮ ਪੜਿਆਲੇ ਦੇ ਪਾਸ ਕੀਤੇ ਮੈਂ ਉਹਦੇ ਉਲਟ 10 ਨੰਬਰ ਵਾਰਡ ਮੇਰੇ ਵਿਰੋਧੀ ਦਾ ਏ ਜਿਹੜਾ ਕਿ ਮੇਰਾ ਸਭ ਤੋਂ ਵੱਡਾ ਵਿਰੋਧੀ ਹੈ ਜਿਹਨੂੰ ਕੋਈ ਦਿਨ ਰਾਤ ਇਹ ਹੀ ਦੇਖੀਂ ਦਿਖੀ ਜਾਂਦਾ ਵੀ ਮੈਂ ਇਹ ਪ੍ਰਧਾਨ ਕਿਵੇਂ ਬਣ ਗਿਆ ਮੈਂ ਮੈਂ ਕਿਵੇਂ ਬੈਹਿ ਮੈਂ ਕੁਰਸੀ 'ਤੇ ਨਹੀਂ ਬੈਠਣਾ ਇੱਕ ਇੱਥੇ ਇੱਥੇ ਲਿਖਿਆ ਜਾਂਦਾ ਫੇਰ ਬੈਠ ਹੁੰਦਾ ਉਹਦੇ ਵਾਰਡ 'ਚ 1 1 ਕਰੋੜ 13 ਲੱਖ 15 ਹਜ਼ਾਰ ਦਾ ਕੰਮ ਹੋਇਆ ਫੇਰ ਆਜੋ ਜੀ ਕਹਿੰਦੇ ਰਮਾ ਕਾਂਤ ਦਾ ਸਭ ਤੋਂ ਖਾਸ ਹੈ ਰਮਾ ਕਾਂਤ ਦੇ ਵਾਰਡ 'ਚ ਹੋਇਆ 1 ਕਰੋੜ 1 ਲੱਖ ਤੱਕ ਕੰਮ ਪਾਸ ਕੀਤੇ ਸੀ ਤੇ ਨੰਦੀ ਨਾਲ ਤੁਹਾਨੂੰ ਮੈਨੂੰ ਪਤਾ ਹੀ ਹੈ ਕਿਵੇਂ ਸਬੰਧ ਹੈ ਮੇਰੇ 1 ਕਰੋੜ 53 ਲੱਖ 85 ਹਜ਼ਾਰ ਦੇ ਮੈਂ ਤਾਂ ਕਰੋੜ ਵੀ ਨਹੀਂ ਟੱਪਿਆ ਉਸ ਬਾਕੀ ਸਾਰੇ ਮੈਂ ਚਾਰੇ ਵਾਰਡ ਕੱਢੇ ਜੇ ਕੋਹੋ ਤਾਂ ਮੈਂ ਸਾਰੇ ਵਾਰਡਾਂ ਦਾ ਵੀ ਡਾਟਾ ਕੱਢ ਸਕਦਾ ਪਰ ਚਾਰ ਵਾਰਡਾਂ ਚ ਤੁਹਾਨੂੰ ਪਤਾ ਲੱਗ ਜਾਊ ਮੈਂ ਕਿੰਨੀ ਕੁ ਪਾਰਸ਼ੀਅਲਟੀ ਕਰਦਾ ਕਿਸੇ ਦਾ ਕੰਮ ਹੋਏ ਹੋਏ ਹੈ ਕਿੰਨੇ ਪਾਸ ਹੋਏ ਸਾਰੇ ਪਾਸ ਹੋ ਗਏ तकरीबन तकरीबन 90% ਹੋ ਗਏ ਹੋਣਗੇ ਜੇ ਕਿਸੇ 5-10% ਟੈਂਡਰ ਲੱਗਣੇ ਰਹਿਗੇ ਤਾਂ ਲੱਗ ਜਾਣਗੇ ਜਿੰਨੇ ਐਸਟੀਮੇਟ ਪਾਸ ਹੋਏ ਵੇ ਤਕਰੀਬਨ ਤਕਰੀਬਨ ਟੈਂਡਰ ਲੱਗ ਚੁੱਕੇ ਸ਼ਾਇਦ ਕੋਈ ਰਹਿੰਦਾ ਹੋਵੇ ਵੀ ਬਾ ਸਿੰਘਪੁਰਾ ਰੋਡ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਵਿੱਚ ਅਰਚਨਾ ਆ ਕੀ ਰਹੀਆਂ ਮੈਂ ਉਹ ਉਹ ਰੋਡ ਸਾਡੀ ਨਹੀਂ ਹੈਗੀ ਇਹ ਤਾਂ ਤੁਹਾਨੂੰ ਪਤਾ ਪੀਡਬਲਯੂਡੀ ਦੀ ਰੋਡ ਹੈ ਤੇ ਫਿਰ ਵੀ ਅਸੀਂ ਇੱਕ 22 ਦੇ ਵਿੱਚ ਮਤਵ ਐਸਟੀਮੇਟ ਪਾਸ ਕੀਤਾ ਸੀ ਵੀ ਸੜਕਪਰ ਰੋਡ ਦਾ ਹਾਲ ਮਾੜਾ ਹੈ ਵੀ ਇਹਨੂੰ ਅਸੀਂ ਪੈਚ ਵਰਕ ਮੜ ਮੋਟੀ ਕਰਦੇ ਤੇ ਬਾਕੀ ਸ਼ਹਿਰ ਚ ਵੀ ਉਕੱਲੇ ਸਿੰਘਪੁਰਾ ਰੋਡ ਦਾ ਨਹੀਂ 24 ਲੱਖ ਸਮਥਿੰਗ ਦਾ ਹੈਗਾ ਬਸ ਚਾਹੇ 85000 ਦਾ ਹੈ ਉਹ ਸਿੰਘਪੁਰਾ ਰੋਡ ਤੇ ਬਾਕੀ ਸਾਰਾ ਸ਼ਹਿਰ ਕੁਝ ਕਿਉਂਕਿ ਸਾਡੀਆਂ ਕੁਝ ਸੜਕਾਂ ਬਾਹਰ ਆਊਟਰ ਬਾਡਾ ਦੇ ਟੁਟੀਆਂ ਹੋਈਆਂ ਬਿਉ ਰਿਪੇਅਰ ਵਾਸਤੇ ਕਰਿਆ ਸੀ ਪਰ ਜਦੋਂ ਸਰਕਾਰ ਨੇ ਬਣਾਈ ਹੋਏ ਨਾ ਤੇ ਅਸੀਂ ਉਹ ਸਾਰੀ ਟੈਂਡਰ ਲਾਤਾ ਵੀ ਸਿੰਘਪੁਰੇ ਰੋਡ ਦੀ ਸਾਰੀ ਕੰਮ ਕਰ ਦਿਆਂ ਹੋਰ ਬਾੜਾ ਚੋਂ ਕੰਮ ਨਹੀਂ ਕਰਨਾ ਉਹ ਕੱਲੇ ਸਿੰਘਪੁਰਾ ਰੋਡ ਦਾ ਵਾਕੀ ਬਾੜੋਂ ਦਾ ਵੀ ਸੀਗਾ ਪਰ ਉਹ ਅਸੀਂ ਸਾਰੇ ਕੰਮ ਉੱਥੇ ਕਰ ਦਣਾ ਉਹਦੇ ਲਈ ਪਹਿਲਾਂ ਸਾਨੂੰ ਪੀਡਬਲਯੂਟੀ ਚ ਪਰਮਿਸ਼ਨ ਲੈਣੀ ਪਈ PWD ਦੀ ਪਰਮਿਸ਼ਨ ਆ ਗਈ ਅਸੀਂ ਟੈਂਡਰ ਲਾਤਾ ਟੈਂਡਰ ਮੈਚ्योर ਹੋ ਗਿਆ ਭਾਰਤਾਂ ਕਿਸੇ ਨ ਟਿਕਾੜ ਨੇ ਤੇ ਉਸ ਦਰਾਨ ਉਦਘਾਟਨ ਵੀ ਕਰਤਾ ਵੈਸੇ ਉਹਨਾਂ ਨੂੰ ਜੋ ਵੀ ਬੰਦੇ ਗਾਈਡ ਨਹੀਂ ਠੀਕ ਕਰਦੇ ਤੇ ਜਦ ਤੱਕ ਬਿਨਾਂ ਪਾਣੀ ਤੇ ਮੌਜੂਦ ਨਹੀਂ ਹੋਲਣੇ ਚਾਹੀਦੇ ਜਦੋਂ ਤੱਕ ਕਾਗਜ਼ੀ ਕਾਰਵਾਈ ਪੂਰੀ ਹੋ ਜਾਂਦੀ ਹੈ ਉਦੋਂ ਤੱਕ ਕਿਸੇ ਕੰਮ ਦਾ ਮੇਰੇ ਹਿਸਾਬ ਨਾਲ ਉਦਘਾਟਨ ਨਿਕਾਲ ਹੀ ਨਹੀਂ ਕਰਨੀ ਚਾਹੀਦੀ ਜਿਹੜਾ ਇਹ ਪੈਸੇ 24 ਲੱਖ 85 85 ਹਜ਼ਾਰ ਦੀ ਗੱਲ ਹੋਈ ਸੀ ਇਹ ਆਮ ਆਲੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਵੀ ਪਾਸ ਹੋ ਜਾਂਦੀ ਸੀ ਜਾਂ ਬਾਅਦ ਚ ਹੋਏ ਨਹੀਂ ਨਹੀਂ ਪੈਸੇ ਤਾਂ ਦੇਖੋ ਕੌਂਸਲ ਨਹੀਂ ਨਹੀਂ ਐਸਟੀਮੇਟ ਬਾਅਦ ਚ ਪਾਸ ਹੋਇਆ ਸਰਕਾਰ ਬਣਨ ਤੋਂ ਤੇ ਪੈਸੇ ਤਾਂ ਸਾਡੇ ਆਪਣੇ ਹਸਾਸੇ ਨੇ ਸਾਨੂੰ ਸਰਕਾਰ ਵੱਲ ਤੇ ਗ੍ਰਾਂਟ ਦੇ ਤੌਰ ਤੇ ਇੱਕ ਸਿੰਗਲ ਪੈਣੀ ਜਦੋਂ ਦੀ ਇਹ ਸਰਕਾਰ ਬਣੀ ਹੈ ਇੱਕ ਸਿੰਗਲ ਪੈਣੀ ਸਾਨੂੰ ਨਹੀਂ ਆਈ ਹੈਗੀ ਸਾਡੇ ਕੋਲ ਜਿਹੜੇ ਸਾਡੇ ਸਾਡਾ ਜੀਐਸਟੀ ਦਾ ਹਿੱਸਾ ਸਾਡੇ ਸ਼ਹਿਰ ਦਾ ਤੁਸੀਂ ਕੋਈ ਚੀਜ਼ ਖਰੀਦਦੇ ਰੁਪਈਏ ਦੀ ਕੋਈ ਚੀਜ਼ ਖਰੀਦਦੇ ਉਹ ਜੀਐਸਟੀ ਕੱਟਿਆ ਜਾਂਦਾ ਉਹ ਉਹ ਸਾਡਾ ਆਪਣਾ ਹਿੱਸਾ ਹੁੰਦਾ ਸਾਰੇ ਉਹ ਲੋਕਲ ਲੋਕਲ ਗਵਰਨਮੈਂਟ ਹੈ ਸਾਡੀ ਉਹ ਲੋਕਲ ਗਵਰਨਮੈਂਟ ਦਾ ਹੱਕ ਹੁੰਦਾ ਸਾਨੂੰ ਸਿਰਫ ਜੀਐਸਟੀ ਦਾ ਸਾਡਾ ਹਿੱਸਾ ਹੁੰਦਾ ਤੇ ਸਾਡੇ ਨਕਸ਼ੇ ਪਾਸ ਕਰਦੇ ਉਹਨਾਂ ਦੇ ਉਹ ਸਾਡੇ ਅਸਾਸੇ ਨੇ ਕਾਉਂਸਲ ਦੇ ਇਹਦੇ ਤੇ ਅਕਸਾਈ ਡਿਊਟੀ ਹੁੰਦੀ ਹੈ ਸਾਨੂੰ ਇਹ ਸਾਡੇ ਆਪਣੇ ਅਸਾਸੇ ਨੇ ਸਰਕਾਰ ਦੀ ਸਾਨੂੰ ਇੱਕ ਪੈਸੇ ਦੀ ਵੀ ਸੰਗਲ ਸੰਗਲ ਇੱਕ ਸੰਗਲ ਪੈਸਾ ਵੀ ਜੀ ਸਰਕਾਰ ਨੇ ਦਿੱਤਾ ਉਹ ਸਰਕਾਰ ਨੇ ਗ੍ਰਾਂਟ ਦੇ ਤੌਰ ਤੇ ਸਾਨੂੰ ਤਾਂ ਦਿਖਾ ਦੂ ਆਪਾਂ ਕਹਿੰਦਾ ਕਿ ਹਾਂ ਭਾਈ ਮੈਂ ਗਲਤ ਮੈਂ ਗਲਤ ਹੈ ਕਰੋੜ ਕਰੋੜਾਂ ਦੇ ਕਹਿੰਦੇ ਪਿੰਡਾਂ ਨੂੰ ਅਲਾਟਮੈਂਟ ਦਿੱਤੀ ਹੈ ਤੇ ਕਿਹਦੇ ਤੇ ਨੇਕਰ ਕਰਾਲੀ ਸ਼ਹਿਰ ਲਈ ਕਿਉਂ ਨਹੀਂ ਅ ਮਿਲਕ ਦੱਸੋ ਜੀ ਐਡੀ ਦੂਰ ਦੇ ਪਿੰਡ ਮਾਜਰੀ ਚੰਦੋ ਕਿਉਂ ਬੋਲੇਗੇ ਸੰਗਪਰਾ ਕਾਲਿਆਲ ਬਰਾਉਲੀ ਅ ਡੋਰ ਜੁਆਇਨਿੰਗ ਪਿੰਡ ਕਿਉਂ ਨਹੀਂ ਬੋਲੇ ਕਿ ਭਾਈ ਅੱਡੀ ਦੂਰ ਦੇ ਪਿੰਡ ਦੱਸੇ ਗਏ ਚੰਦੋ ਸਟੇਡੀਅਮ ਹੈ ਜਿਹੜਾ ਕਾਂਗਰਸ ਸਰਕਾਰ ਦੇ ਟਾਈਮ ਪਾਸ ਹੋਇਆ ਉਹ ਗੁਰਮੀਤ ਤੇ ਰਾਣਾ ਗੁਰਮੀਤ ਗੁਰਮੀਤ ਸਾਉਢੀ ਜੀ ਨੇ ਜਿਹੜੇ ਉਹ ਖੇਡ ਮੰਤਰੀ ਸੀਗੇ ਉਹਨਾਂ ਤੱਕ ਅਸੀਂ ਅਪਰੋਚ ਕੀਤੀ ਸੀ ਉਹਨਾਂ ਨੇ ਸਾਨੂੰ ਉਹ ਦਿੱਤਾ ਸੀ ਪ੍ਰੋਜੈਕਟ ਉਦੋਂ ਸਾਡੇ ਇੱਥੇ ਹਲਕਾ ਇੰਚਾਰਜ ਜਮੂਰ ਸਿੰਘ ਤੰਗ ਸੀਗੇ ਅਸੀਂ ਉਹ ਘਟੌਰ ਵਾਸਤੇ ਲਿਆਉਣਾ ਸੀਗਾ ਘਟੌਰ ਮੈਂ ਸਾਰੀ ਪੰਚਾਇਤ ਕੋਲ ਘੁੰਮਿਆ ਆਪਸੀ ਡਿਸਪਿਊਟ ਸੀਗਾ ਉਹਨਾਂ ਨੇ ਮਤਾਂ ਨਹੀਂ ਪਾ ਕੇ ਦਿੱਤਾ ਤਾਂ ਉਹ ਕੰਮ ਚੰਦੂ ਹੋਇਆ ਉਹ ਪ੍ਰਾਣੀ ਸਰ ਮਤਲਬ ਕਾਂਗਰਸ ਸਰਕਾਰ ਦੇ ਦਾ ਸੈਕਟਰ ਦਾ ਪ੍ਰੋਜੈਕਟ ਹੈ ਚਾ ਪੈਸਾ ਸੈਕਟਰ ਦਾ ਮੈਂ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਦਾ ਪੈਸਾ ਸੈਕਟਰ ਦਾ ਤੇ ਪਰ ਉਹ ਕਾਂਗਰਸ ਸਰਕਾਰ ਦਾ ਹੀ ਕੰਮ ਹੈ ਚਲੋ ਕਹੇ ਤਾਂ ਕੋਈ ਵੀ ਕੁਝ ਸਕਦਾ ਕਿਹੜੇ ਕੋਈ ਸਮੇਂ ਇੱਕ ਪ੍ਰੈਸ ਕਾਨਫਰੰਸ ਉਸੇ ਕੀਤੀ ਸੀ ਤੁਸੀਂ ਦੱਸਿਆ ਸੀ ਵੀ ਕਾਂਗਰਸ ਟਾਈਮ ਜਿਹੜੀ ਸਾਡੇ ਫੰਡ ਆਏ ਸੀ ਉਹ ਵੀ ਵਾਪਸ ਚਲੇਗੇ ਉਹ ਕਿੰਨਾ ਫੰਡ ਸੀ ਉਹ ਕਿਸ ਕੀ ਇਸ਼ੂ ਸੀ ਉਹ ਸਾਡਾ ਨਾ ਜਦੋਂ ਇਹ ਜਿਹੜਾ ਆਪਣਾ ਗ੍ਰਾਂਟ ਸੀਗੀ ਸਾਨੂੰ ਪਿਛਲੀ ਸਰਕਾਰ ਦੀ ਉਹ तकरीबन 2.1 ਕਰੋੜ ਦੇ ਕਰੀਬ ਤੋਂ ਮੈਂ ਐਗਜ਼ੈਕਟ ਨਹੀਂ ਦੱਸ ਪਾਉਂਗਾ ਮੈਨੂੰ ਕਾਫੀ ਫੋਲਫਾਲੀ ਕਰਨੀ ਪੈਣੀ ਹੈ ਤੇ ਉਹਦੇ ਚ ਉਹਦੇ ਚ ਅਸੀਂ ਕੀ ਕੀਤਾ ਸੀਗਾ ਉਹ ਜਿਹੀ ਚਾਰ ਕੰਮ ਕਰ ਲਏ ਸੀਗੇ ਇੱਕ ਤੇ ਬਰਮ ਦੀ ਚੰਡੀਗੜ੍ਹ ਰੋਡ ਦੀ ਇੱਕ ਪਾਸੇ ਦੀ ਦੋਨੇ ਦੂਜੇ ਪਾਸੇ ਦੀ ਬਰਮ 75-75 ਲੱਖ ਦੇ ਕਰੀਬ 74-75 ਲੱਖ ਦੇ ਦੋਨੇ ਦੋਨੇ 75-75 ਦੇ 74-75 ਦੇ ਕੰਮ ਇਹ ਸੀਗੇ ਦੋ ਟਿਊਬਲ ਸੀਗੇ ਸਾਡੇ ਉਹਦੇ ਵਿੱਚ ਅ 6 ਨੰਬਰ ਵਾਰਡ ਚ ਨੰਦੀਜੀ ਵਾਲੇ ਵਾਰਡ ਚ ਤੇ 1 ਨੰਬਰ ਵਾਰਡ ਚ ਸ਼ਮਸ਼ਾਨ ਘਾਟ ਚ ਉਹ ਦੋ ਟਿਊਬਲ ਅਸੀਂ ਦੋ ਟਿਊਬੂ ਤੇ ਦੋ ਆ ਸੜਕ ਦੇ ਅਸੀਂ ਉਹ ਘਾਟ ਤੇ ਉਪਰੇ ਸੀਗੇ ਮਤਲਬ ਐਸਟੀਮੇਟ ਪਾਸ ਕੀਤੇ ਸੀਗੇ ਤੇ ਇਹ ਤਾਂ ਪੈਸੇ ਅਲੋਕੇਟ ਹੋ ਮਤਲਬ ਕਢਾ ਲਏ ਸੀਗੇ ਇਹਨਾਂ ਕੰਮ ਸ਼ੁਰੂ ਹੋ ਗਿਆ ਸੀ ਸੜਕ ਦਾ ਸੜਕ ਦਾ ਤਾਂ ਤੇ ਟਿਊਬਲ ਦਾ ਜੇ ਅਸੀਂ ਉਹਨਾਂ ਨੂੰ ਦਿੱਤਾ ਹੋਇਆ ਸੀਗਾ ਸੀਵਰੇਜ ਬੋਰਡ ਦਾ ਕਰਨਾ ਸੀਗਾ ਉਹਨਾਂ ਲਿਖ ਕੇ ਭੇਜਿਆ ਸੀਗਾ ਸਾਡੇ ਦੋਨੇ ਟਿਊਬਲਾਂ ਦੇ ਪੈਸੇ ਉਹ ਕਰੀਬ 80 85 ਲੱਖ ਰੁਪਈਆ ਉਹ ਸਰਕਾਰ ਨੇ ਵਾਪਸ ਲੈ ਲਈ ਸਾਡੇ ਕੋਲ ਦਿੱਤੇ ਨਹੀਂ ਹੈਗੇ ਸਾਨੂੰ ਵਾਪਸ ਜ਼ਰੂਰ ਲੈ ਦੋ ਟਿਊਬਲਾਂ ਦੇ ਪੈਸੇ ਪਰ ਉਹ ਸਾਨੂੰ ਖਮਿਆਜਾ ਹਰ ਬਾਰ ਗਰਮੀ 'ਚ ਸਾਨੂੰ ਭੁਗਤਣਾ ਪੈਂਦਾ ਗਰਮੀ ਚ ਆ ਕੇ ਜਿਹੜੇ ਸਾਡੇ ਚੀਕਾਂ ਵੱਜਦੀਆਂ ਉਹ ਚੀਕਾਂ ਸਾਡੀਆਂ ਨਾ ਵੱਜਦੀਆਂ ਜੋ ਸਾਡੇ ਮਾਨਯੋਗ ਮੰਤਰੀ ਸਾਹਿਬ ਪਰਸਨਲ ਇੰਟਰਸਟ ਲੈ ਕੇ ਸਾਡੇ ਉਹ ਦੋ ਟੀਬਲ ਬਚਾ ਦਿੰਦੇ। ਬਾਕੀ 2000 ਤੇ 3 ਦੋ ਦੋ ਹੈ ਦੋ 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 ਟੀਬਲ ਦੋ ਟੀਬਲਾਂ ਦੇ ਵਾਪਸ ਤੀਜਾ ਸੀ ਐਮਸੀ ਫੰਡ ਚ ਲਾਉਣਾ ਸੀ। ਉਹ ਐਮਸੀ ਫੰਡ ਦਾ ਸੀ। ਉਹ ਐਮਸੀ ਫੰਡ ਦਾ ਸੀ ਨੋ ਇਹ ਦੋ ਸੀ। ਹਾਂਜੀ। ਜਿਹੜੀ ਪੈਰ ਵੀ ਦੁਆਰਾ ਕਿਤੇ ਕਾਉਂਸਲਰ ਦੁਆਰਾ ਦਿੱਤੀ ਗਈ ਉਹ ਫੰਡ ਵਾਪਸ ਲੈ ਆਉਂਦੇ। ਉਹ ਖਾ ਚੇ ਹਿੱਦਾ ਹੁੰਦਾ ਜੇ ਸਰਕਾਰ ਬਦਲਦੀ ਹੈ ਤਾਂ ਲੈ ਲੈਂਦੀ ਹੈ ਜਿੰਨਾ ਮਰਜੀ ਪਿੱਟ ਲੋ। ਹੂੰ ਕੌਣ ਸੁਣਦਾ। ਸਾਡੇ ਕਹੇ ਤਾਂ ਅਸੀਂ ਤਾਂ ਸਾਰੇ 12 ਕਾਉਂਸਲਰ ਪਿੱਟ ਕੇ ਮਰ ਗਏ ਇੱਥੇ ਤੱਕ ਵੀ ਜਾਏ। ਵੀਰ ਯਾ ਤਾਂ ਸਾਡੇ ਅਸਤੀਫੇ ਲਈ ਲੂ 12 ਜਣਿਆਂ ਦੇ ਨਹੀਂ ਸਾਨੂੰ ਅਫਸਰ ਬਦਲ ਦੋ ਆ ਸਾਨੂੰ ਤਾਂ 1 ਸਾਲ ਬਈ ਅਫਸਰ ਅਗਲੇ ਤੱਕੇ ਤੇ ਆ ਗਏ ਤੁਸੀਂ ਤੁਸੀਂ ਕਿਵੇਂ ਕਹਿ ਲੂੰ ਸਰਕਾਰੇ ਤਾਂ ਸਰਕਾਰ ਦੇ ਉਹ ਹੈ ਹੁਣ ਮੈਂ ਤੁਹਾਨੂੰ ਇਹ ਦੱਸ ਰਿਹਾ ਤੁਸੀਂ ਮੈਂ ਤੁਹਾਨੂੰ ਕਹਿ ਰਿਹਾ ਸ਼ਮਸ਼ਾਨ ਘਾਟ ਵਾਲਾ ਯਾਰ ਤੁਸੀਂ ਉਹ ਕਹਿ ਕੇ ਕਰਵਾ ਦਿਓ ਕੰਮ ਯਾਰ ਕਿੱਡਾ بڑا ਪੁੰਦਾ ਕੰਮ ਹੈ ਜੋ ਰਸਤਾ ਲੱਗ ਜੂਗਾ ਤਬਾਦਲਾ ਹੋ ਜੂਗਾ ਕੋਈ ਮਾੜਾ ਕੰਮ ਹੈ ਅ ਸੰਗਪਰਾ ਸੌਰੀ ਚੰਡੀਗੜ੍ਹ ਰੋਡ ਵਾਲਾ ਤੁਸੀਂ ਉਹ ਕਹਿ ਕੇ ਕਰਵਾ ਦਿਓ ਵੀ ਕਿਉਂ ਰੋਕੇ ਹੋਇਆ ਤੁਸੀਂ ਤਾਂ ਕੁਐਸਚਨ ਕਰ ਸਕਦੇ ਆ ਤੇ ਤੁਹਾਡੇ ਤੁਹਾਡੇ ਕੋ ਅਧਿਕਾਰ ਹੈ ਸਭ ਤੋਂ ਵੱਧ ਪਾਵਰਫੁੱਲ ਤੁਸੀਂ ਇਹ ਕੰਮ ਕਰਵਾ ਦੋ ਅਸੰਘਪੁਰਾ ਰੋਡ ਵਾਲੀ ਸੁਣ ਲਓ ਜਿੱਦਣ ਜਾਬਤਾ ਹਟਣਾ ਇੱਕ ਸਕਿੰਟ ਤੇ ਪਹਿਲਾਂ ਸਾਈਨ ਕਰਨੇ ਬਾਈ ਜੀ ਜਾਬਤੇ 'ਚ ਮੈਂ ਨਹੀਂ ਕਰ ਸਕਦਾ ਮੇਰੀ ਮਜਬੂਰੀ ਹੈ ਮੈਨੂੰ ਅਗਲੇ ਨੂੰ ਟੰਗ ਦੇਣਾ ਤੇ ਜਾਬਤਾ ਹਟਦੀ ਛੇਰ ਕੱਦਣਾ ਸੜਕ ਫੇਰ ਵੀ ਖੜੀ ਬਣਨੀ ਖੜੀ ਨਹੀਂ ਬਣਨੀ ਉਹ ਸਾਡੇ ਹੱਥ 'ਚ ਨਹੀਂ ਆਪਾਂ ਮੇਰੇ ਕਰ ਨਹੀਂ ਜ਼ਿਆਦਾ ਇਹ ਇੱਕ ਗਮ ਦਿੱਕਤ ਹੈ ਵੀ 10 ਚੌਂ ਜਾਬਤਾ ਲੱਗ ਗਿਆ ਮੈਂ ਕਿਵੇਂ ਉਹਦੇ ਵਿੱਚ ਸਾਈਨ ਕਰਾਂ ਤੈਨੂੰ ਲੱਗਦਾ ਵੀ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਕਰਕੇ ਸਿਰਫ ਟੰਟਵਾਜੀ ਦੀ ਹੋਰੀ ਹੋਸ ਨੇ ਸਟੰਟਵਾਜੀ ਤਾਂ ਨਹੀਂ ਜਿੱਦ ਮਾੜੇ ਰੋਡ ਤਾਂ ਬਣਨੀ ਹੋ ਸੀਗੀ ਠੀਕਦਰੇ ਕੰਮ ਲੱਤਾ ਹੋਇਆ ਬਕਾਇਦਾ ਟੈਂਡਰ ਲੱਗਿਆ ਠੀਕ ਆ ਸਾਰਾ ਕੁਝ ਸਰ ਸੁਣਨ ਦੇ ਵਿੱਚ ਆਈਓ ਸਭ ਨਾਲ ਤਾਂ ਸਾਈਨ ਕਰਦੇ ਯਾਰ ਇਹਨਾਂ ਨੂੰ ਕੋਈ ਦਿੱਕਤ ਨਹੀਂ ਦਿੱਕਤ ਤਾਂ ਮੈਨੂੰ ਹੈ ਇਹ ਕੋਈ ਯੁਗੜੇ ਪਲੀਟਿਕਲ ਬੰਦਾ ਹੈ ਯੂ ਨੂੰ ਤੰਤ ਕੋਈ ਉਹ ਨਹੀਂ ਨਾ ਹੈ ਇਹ ਉਹਨਾਂ ਸਾਈਨ ਕਰੇ ਹੋਣੇ ਤੇ ਮੈਂ ਕਰੂੰਗਾ ਚੌਣ ਜਵਾਬ ਤੇ ਜੇ ਮੈਨੂੰ ਤਾਂ ਫੋਟੋ ਖਿੱਚੀ ਬੈਠੇ ਅਗਲੇ ਬੀ ਅਨਿਤ੍ਰਿਕੂਆ ਦੇ ਕੋਡ ਅਹੇ ਨਹੀਂ ਦੱਸਿਆ ਅਨਿਤ੍ਰਿਕੂ ਹੋ ਗਏ ਮੈਨੂੰ ਤਾਂ ਮੇਰੇ ਤਾਂ ਛੋਟਾ ਛੋਟਾ ਜਿਹਾ ਆਧਾਰਨ ਦੇਣ ਲੱਗਾ ਤੁਹਾਨੂੰ ਮੈਂ ਲਿਖਿਆ ਹੋਇਆ ਸੀਗਾ ਆਪਣਾ ਹਲਕੇ 'ਚ ਹ ਜਿੱਤੇਗਾ ਇੰਡੀਆ ਸੇਵਾ ਕਰੇਗੀ ਕਾਂਗਰਸ ਥੱਲੇ ਮੇਰਾ ਨਾਂ ਸੀਗਾ ਉਹਦੇ 'ਚ ਉਹਦੀ ਸ਼ਿਕਾਇਤ ਹੋਈ ਤੇ ਬਕਾਇਦਾ ਉਹਨਾਂ ਨੇ ਕਿਹਾ ਕਿੰਦਾ ਇਹ ਚ ਕੋਈ ਨਹੀਂ ਖਰਚੇ 'ਚ ਪਾ ਦਾਂਗੇ ਤੈਨੂੰ ਨਾ ਜੀ ਉਹਨੂੰ ਪ੍ਰਧਾਨ ਨੂੰ ਨੋਟਿਸ ਕੱਢੋ ਬਕਾਇਦਾ ਮੈਨੂੰ ਨੋਟਿਸ ਨਿਕਲਿਆ ਮੈਂ ਨੋਟਿਸ ਦਾ ਜਵਾਬ ਦਿੱਤਾ ਜਦ ਕਿ ਕੁਛ ਵੀ ਗੱਲ ਨਹੀਂ ਸੀ ਉਹਨੂੰ ਖਰਚੇ ਚ ਪਾ ਦਿੰਦੇ ਜਿਉਂ ਉਹਨੂੰ ਲੱਗਿਆ ਸੀ ਵੀ ਜੋ ਖਰਚਾ ਬਣਦਾ ਸੀ ਜਿੰਨੇ ਕੁ ਉਹ ਲੱਗੇ ਹੋਏ ਸੀਗੇ ਜਦ ਕਿ ਉਹ ਇਲੈਕਸ਼ਨ ਤੋਂ ਪਹਿਲਾਂ ਦੇ ਸੀ ਇਹ ਕਿਹਾ ਗਿਆ ਵੀ ਇਲੈਕਸ਼ਨ ਤੋਂ ਜਾਂ ਆਪ ਤਾਂ ਲੱਗਣ ਤੋਂ ਬਾਅਦ ਮੈਂ ਲਿਖੇ ਜਦ ਕਿ ਉਹ ਲਿਖਾਂ ਤਾਂ 6 ਮਹੀਨੇ ਹੋ ਗਏ ਸੀ ਜਦ ਮੈਨੂੰ ਇੰਨੀ ਗੱਲ ਵਿੱਚ ਨਹੀਂ ਬਖਸ਼ਿਆ ਜਾਂਦਾ ਮੈਂ ਅਸਾਈਨ ਕਰ ਦੇ ਮੈਨੂੰ ਕਦੇ ਛੱਡਣਾ ਜੇ ਤੁਸੀਂ ਵੀ ਸਮਝਦੇ ਆਂ ਹੋਰ ਤਾਂ ਹੁਣ 2 ਸਾਲ 2 ਸਾਲ ਹੋ ਗਏ ਸਰਕਾਰ ਨੂੰ 2 ਸਾਲ ਤੇ ਕੁਝ ਮੇਰਾ ਲੱਭਿਆ ਨਹੀਂ ਇਹ ਆ ਤਾਂ ਫਿਰ ਅਗ ਮਿਲ ਜਣਾ ਸੀ ਨਾ ਕਿ ਇਹਨੂੰ ਵੀ ਗਲਤ ਕੰਮ ਕਰੇ ਕਹਿੰਦੇ ਤੁਹਾਨੂੰ ਕੁਰਸੀ ਤੋਂ ਉਤਾਰਨ ਦੇ ਲਈ ਕੁਰਸੀ ਦਿੱਤਾ ਤੇ ਨੀ ਉਤਰਦਾ ਕੁਰਸੀ ਦਿੱਤਾ ਨੀ ਉਤਰਦਾ ਐਨ انا ਐਨਾ ਬੌਧਾ ਨਹੀਂ ਹੈਗਾ ਬਾਈ 12 ਬੰਦੇ ਐ ਜੋਰ ਲੱਗ ਲਿਆ ਇੱਕ ਨੂੰ ਖਿਲਾ ਨਹੀਂ ਸਕੇ ਉਹ ਉਹ ਵੀ ਕਿਹੜੇ ਆ ਦੂਜੇ ਕਿਹੜੇ ਪੱਕੇ ਉਹਨਾਂ ਦੀ ਖਬਰ ਕਿੱਥੇ ਜਾਣਾ ਉਦੋਂ ਟਾਈਮ ਆਇਆ ਤੇ ਕਬਾ ਕਿੱਥੇ ਟੋੜੇ ਪੇਨਾ ਜਿੱਦਣ ਮਨ ਤਾਂ ਮੌਲ ਮੰਨਦੇ ਪਿਤਾ ਜੀ ਨੇ ਕੱਟ ਦਿੱਤਾ ਜਗਾ ਉੱਤੇ ਤੁਹਾਨੂੰ ਸਦਾ ਦਿੱਤਾ ਸੀ ਕੋਈ ਬੁਲਾਇਆ ਸੀ ਨਹੀਂ ਮੈਨੂੰ ਸਦਾ ਨਹੀਂ ਦਿੱਤਾ ਉਹਦੇ 'ਚ ਕੋਈ ਇਸ਼ੂ ਨਹੀਂ ਉਹ ਕਰਕੇ ਮੈਨੂੰ ਇਹ ਇਹ ਛੋਟੀ ਗੱਲ ਮੈਂ ਇੰਨੇ ਇੰਨੇ ਹਲਕੇ ਮੈਂ ਨਹੀਂ ਤੇ ਜੋ ਨਹੀਂ ਤੇ ਜੀ ਉਹ ਆਵਾਜ਼ ਦੀ ਪਾਰਟੀ ਤਾਦਰ ਤੋਂ ਨਹੀਂ ਮੈਂ ਕਿਉਂ ਨਹੀਂ ਰੋੜਾ ਸਕਦਾ ਬਣੇ ਰਹੀ ਤੇ ਰੋੜ ਤਾਂ ਬਣ ਬਣੇ ਜਾਣੀ ਜੀ ਰੋੜ ਥੋੜੀ ਰੁਕਣੀ ਹੁਣ ਚੌਣ ਜਾਬਤਾ ਲੱਗਿਆ ਹੋਇਆ ਹੁਣ ਉਹ ਉਹ ਘਾਟਨੇ ਕਾਲੀ ਚ ਕਰਕੇ ਉਹਨਾਂ ਨੂੰ ਜਿਹੜੇ ਪਾਸ ਤੋਂ 2 ਸਾਲ ਤੋਂ ਨਮਤਾ ਹੋਇਆ 2 ਸਾਲ ਤੋਂ ਪਹਿਲਾਂ ਤੇਜੀ ਜੀ ਸਾਨੂੰ ਆਪਣਾ ਇਥੋਂ ਕਿ ਇਹ ਹਰ 5 ਸਾਲ ਬਾਅਦ ਸੜਕਾਂ ਬਣਦੇ ਸਾਰੀਆਂ ਸਾਡੀ ਰੋਡ ਨਹੀਂ ਹੈ ਮੈਂ ਫੇਰ ਦੁਬਾਰਾ ਦੱਸ ਰਿਹਾ ਤੁਹਾਨੂੰ ਪਹਿਲਾਂ ਵੀ ਕਿਹਾ ਉਹ ਪੀਡਬਲਯੂਡੀ ਦੀ ਰੋਡ ਹੈ ਤੇ ਉਹ ਬਣਨੀ ਚਾਹੀਦੀ ਸੀ ਭਾਈ ਕਿਉਂਕਿ 17 ਚ ਬਣੀ ਸੀ ਰਿਪੇਅਰ ਹੋਈ ਸੀ ਰਿਪੇਅਰ ਕਹਦੇ ਨੇ ਪਰ ਉਹ ਪੈਂਦਾ ਪ੍ਰੀਮੈਕਸ ਹੈ ਸਾਰੀ ਤੇ 22 22 ਚ ਬਣਦੀ ਸੀ ਇਹ ਸਾਨੂੰ ਇਹ ਸੀ ਬਣ ਜੂਗੀ ਚਲੋ ਇਹ ਅਸੀਂ ਇਕੱਲੇ ਉਹਦਾ ਨਹੀਂ ਸੀ ਯਾਰ ਤੁਸੀਂ ਮੈਂ ਤੁਹਾਨੂੰ ਜੇ ਮੈਂ ਟਾਈਟਲ ਪੜਾ ਦਵਾ ਜਦੋਂ ਟਾਈਟਲ ਪੜਾ ਦਮਾ ਤੇ ਇਹ ਕੰਮ ਤਾਂ ਹੈਗਾ ਸਾਰੇ ਸ਼ਹਿਰ ਦਾ ਪਰ ਅਸੀਂ ਇਹ ਦੇਖਿਆ ਵੀ ਆਪਾਂ ਇੱਥੇ ਬਣਾ ਦੇ ਬਹੁਤ ਸੜਕ ਲੰਘਣ ਯੋਗ ਨਹੀਂ ਹੈ ਯਾਰ ਲੋਕ ਬਹੁਤ ਪੂਰੀ ਦਾ ਸਫਰ ਕਰ ਰਹੇ ਆ ਇਸ ਕਰਕੇ ਅਸੀਂ ਉੱਥੇ ਲਾਉਣ ਲੱਗੇ ਜਾਂ ਸੜਕ ਬਣਨੀ ਹੈ ਇਹਦੀ ਰਿਪੇਅਰ ਹੀ ਹੋਣੀ ਕੱਲੀ ਮਤਲਬ ਅਸੀਂ ਰਿਪੇਅਰ ਹੀ ਕਹਾਂਗੇ ਕਿਉਂਕਿ ਪਹਿਣੀ ਪ੍ਰੀਮਿਕਸ ਹੈ ਸਾਰੀ ਤੇ ਨਵੀਂ ਸੜਕ ਬਣਦੀ ਤਾਂ ਉਹ ਪ੍ਰੋਪਰ ਸਾਰੀ ਤੇ ਪੱਥਰ ਪੈ ਕੇ ਬਾਟਰ ਬਾਉਂਡਿੰਗ ਹੋ ਕੇ ਉਹਦੇ ਬਾਅਦ ਸੜਕ ਨਵੀਂ ਕਹੀ ਜਾਂਦੀ ਹੈ ਇਹਨੂੰ ਜਿਹੜੀ ਕੱਲੀ ਪ੍ਰੀਮਿਕਸ ਪੈਣੀ ਹੈ ਇਹਨੂੰ ਰਿਪੇਅਰ ਹੀ ਕਹਾਂਗੇ ਪ੍ਰਧਾਨ ਜੀ ਲੈਂਥ ਕਿੰਨੀ ਹੈ ਜੇ ਪੂਰੀ ਸਮਝੀ ਇਹ ਮਤਲਬ ਤੁਹਕੇ ਮੁੱਦਾ ਪਹਿਲਾਂ ਵੀ ਚੱਕ ਹੋਇਆ ਕਿ ਇੰਨੀ ਕਿ ਬਣ ਰਹੀ ਹੈ ਸ਼ਹਿਰ ਦੀ ਹੱਦ ਤੱਕ ਤੇ ਅੱਗੇ ਨਹੀਂ ਬਣ ਰਹੀ ਹੈ ਸਾਡੇ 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 ਅਧਾਰ ਖੇਤਰੇ ਨਹੀਂ ਬਾਈ ਜੀ ਬਾਹਰ ਭਜਾਣ ਦਾ ਕਾਉਂਸਲ ਦਾ ਇੱਕ ਪੈਸਾ ਵੀ ਅਸੀਂ ਕਾਉਂਸਲ ਦੀ ਹਦੂਦ ਤੋਂ ਬਾਹਰ ਨਹੀਂ ਲਾ ਸਕਦੇ ਕਾਉਂਸਲ ਦੀ ਹਦੂਦ ਤੋਂ ਬਾਹਰ ਅਸੀਂ ਇੱਕ ਪੈਸਾ ਨਹੀਂ ਲਾ ਸਕਦੇ ਕਾਉਂਸਲ ਦਾ ਜੇ ਤਾਂ ਕਾਉਂਸਲ ਦੀ ਹਦੂਦ ਤੱਕ ਹੀ ਬਣਨੀ ਹੈ ਇਹ ਤਾਂ ਜਿਹੜਾ ਜਿਹੜਾ ਕਾਉਂਸਲ ਨੇ ਬਣਾਉਣੀ ਆ ਸਰਕਾਰ ਬਣਾਉਣੀ ਸਰਕਾਰ ਤਾਂ ਕਿਤੇ ਬਣਾ ਦੋ ਸਰਕਾਰ ਵਾਤੇ ਕੀ ਸਰਕਾਰ ਵੱਲੋਂ ਤਾਂ ਕੁਝ ਵੀ ਗੱਲ ਨਹੀਂ ਹੈ ਪਤਾ ਨਹੀਂ ਕਿਉਂ ਇੰਨਾ ਮੈਨੂੰ ਵੱਧ ਘੱਟ ਬੋਲਣ ਦੀ ਬਜਾਏ ਜੇ ਮੈਡਮ ਜਾ ਕੇ ਉੱਥੇ ਪੀ ਡਬਲਯੂ ਡੀ ਕੋਲ ਸ਼ਾਇਦ ਮੈਨੂੰ ਤਾਂ ਇਹ ਪਤਾ ਲੱਗਿਆ ਵੀ ਮਨਜ਼ੂਰ ਹੋਈ ਹੋਈ ਹੈ ਉੱਥੇ ਕਹਿ ਕੇ ਕੋਣ ਵਾਲਾ ਜਿਆਦਾ ਵਧੀਆ ਸੀਗਾ ਸਾਡੇ ਕੋਲ ਬਹੁਤ ਜ਼ਿਆਦਾ ਅਸਾਸੇ ਵੀ ਨਹੀਂ ਹੈਗੇ ਤਾਂ ਕਿ ਸਿੰਘਪੁਰਾ ਰੋਡ ਦੇ ਲੋਕੀ ਦੇ ਇੱਥੇ ਤਜਕੀਨ ਕਰ ਰਹੇ ਜਿਹਦੇ ਇੱਕ ਪਾਸੇ ਕੈਬਨ ਮੰਤਰੀ ਆਪਣਾ ਬਿਆਨ ਦੇ ਰਹੇ ਦੂਸਰੇ ਪਾਸੇ ਤੁਸੀਂ ਆਪਣੇ ਤੌਰ ਤੇ ਆਪਣਾ ਸਪੱਸ਼ਟੀਕਰਨ ਦੇ ਰਹੇ ਹੋ ਲੋਕ ਇਸ ਦਾ ਤਜਕੀਨ ਕਰ ਰਹੇ ਕੈਬਨ ਮੰਤਰੀ ਤਾਂ ਮੰਨ ਲਿਆ ਵੀ ਪਰ ਵਿਪਧਾਨ ਸਾਈਨ ਨਹੀਂ ਕਰ ਰਿਹਾ ਉਹ ਤਾਂ ਕਹੇਗਾ ਤਾਂ ਮੰਨਦੇ ਲਿਆ ਵੀ ਕਾਉਂਸਲ ਬਣਾ ਰਿਹਾ ਹੁਣ ਤਾਂ ਮੇਰੇ ਕੋਲ ਕੋਈ ਇਹਦੇ ਚ ਕੋਈ ਉਹ ਨਹੀਂ ਰਹਿ ਗਈ ਇਹ ਪਹਿਲਾ ਸੀਗਾ ਵੀ ਸਰਕਾਰ ਬਣਾ ਰਿਹਾ ਹੁਣ ਤਾਂ ਕਹਿ ਰਹੇ ਮਨੋਂ ਤਾਂ ਮੇਰੇ ਜਿੱਟ ਰਹੇ ਮੈਂ ਹੁਣ ਦੱਸੋ ਵੀ ਵਿਭਾਗਤ ਵਿੱਚ ਮੈਂ ਕਿਵੇਂ ਕਰਦਾ ਸੈਨੇਟਰ ਚੋਂ ਜਾਬਤਾ ਲੱਗਿਆ ਮੈਂ ਮੈਂ ਕਿਵੇਂ ਕਰ ਸਕਦਾ ਹਟਦੀ ਸਾਰ ਮੈਂ ਇੱਕ ਸਕਿੰਟ ਵੀ ਨਹੀਂ ਲਾਊਗਾ ਮੈਂ ਸਾਈਨ ਕਰ ਦੂੰਗਾ ਉਹ ਪਰ ਉਹਨਾਂ ਨੇ ਦੇਖਣਾ ਸੜਕ ਬਣਾਉਣੀ ਨਹੀਂ ਬਣਾਉਣੀ ਫੜਕਣਾਂ 4 ਤਰੀਕ ਤੋਂ ਬਾਅਦ 4 ਜੂਨ ਤੋਂ ਬਾਅਦ ਇੱਕ ਸਕਿੰਟ ਚ ਸਾਈਨ ਕਰ ਦੂੰਗਾ ਸੜਕ ਦਾ ਕੰਮ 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 ਮੇਰੇ ਹੱਥ ਚ ਨਹੀਂ ਹੈ ਕੰਮ ਤੋਂ ਮੈਂ 200 ਸਾਲ ਪਹਿਲਾਂ ਟੈਡੀਗੜ ਰੋਡ ਦਾ ਕਰਿਆ ਤਾਂ ਨਹੀਂ ਹੁਣ ਦਿੱਤਾ ਅਗਲੇ ਨੇ ਮੈਂ ਮੈਂ ਸਿਰਫ ਉਸਾਈਨ ਦੀ ਗੱਲ ਕਰ ਦੂੰਗਾ ਮੈਂ ਆਪਣੇ ਸਾਰੇ ਕੁਝ ਕਰ ਦੂੰਗਾ ਉਹ ਸਰਕਾਰ ਦਾ ਦੇਖਣਾ ਵੀ ਸਰਕਾਰ ਦੇ ਹੱਥ ਚ ਪਤਾਂ ਜੀ ਮੈਡਮ ਤੇ ਇੱਕ ਹੋਰ ਗੱਲ ਕਹਿੰਦੇ ਸੀ ਕਹਿੰਦੇ ਜੇ ਕਰਨਾ ਪ੍ਰਧਾਨਜੀਤ ਦੇ ਖਾਪੀ ਪੁੰਦੀ ਫੜਦੀ ਆਪਾਂ ਤਾਂ ਅੰਜ ਨੇ ਇੱਕ ਮਿੰਟ ਤੋਂ ਪਹਿਲਾਂ ਸਾਈਨ ਕਰ ਲੈਣਾ ਨਹੀਂ ਕਰਦਾ ਚਾਰ ਤਰੀਕ ਤੋਂ ਪਹਿਲਾਂ ਨਹੀਂ ਕਰਦਾ ਜਾਬ ਤੇ ਚਿੰਨ ਕਰਦਾ ਉਹ ਇਤਨ ਪਸ ਪੋਲਿਟੀਕਲ ਕਲਾ ਹੁੰਦੀ ਆ ਤੇ ਇੰਨਾ ਫਰਾਸਟ੍ਰੇਟ ਤਾਂ ਉਹ ਪਿੰਡਾਂ ਚ ਅਸਲ ਚ ਉਹਨੂੰ ਕੋਈ ਪਹਿਲਾਂ ਸਮਰਥਨ ਬਹੁਤ ਸੀ ਲੋਕਾਂ ਨੇ ਤਾਂ ਪਾਲਕਾ ਦੇ ਬਿਠਾਏ ਹੋ ਸੀਗੇ ਵੋਟਾਂ ਤੋਂ ਪਹਿਲਾਂ ਤੇ ਹੁਣ ਲੋਕ ਥੋੜਾ ਬੋਲਦੇ ਜਿਹੜਾ ਸਾਡੇ ਜਿਹੜੀ ਕੁੱਤੇ ਹਨ ਸਾਡੇ ਨਾਲ ਹੁੰਦੀ ਸੀ ਨਾ ਬਾਈ ਚ ਉਹ ਹੁਣ ਇਹਨਾਂ ਨਾਲ ਹੋ ਰਹੀ ਐ ਉਹ ਕਿਤੇ ਕਣਤਾਏ ਵੇ ਆ ਕੇ ਇੱਥੇ ਪੈ ਮੇਰੇ ਤੇ ਕੇ ਗੱਲ ਤਾਂ ਉਹ ਕਰੀ ਉਹ ਤਾਂ ਹੋ ਰਹੀ ਐ ਇਹ ਪੰਡੋ ਜੀ ਕਣਤਾਏ ਵੇ ਮੈਨੂੰ ਪੈ ਕੇ ਗੱਲ ਹੋਰ ਕੁਝ ਨਹੀਂ ਐ ਮੇਰੇ ਨਾਲ ਕੋ ਰੌਲਾ ਕੋਈ ਨਹੀਂ ਐ ਪਤਾ ਨਹੀਂ ਕਿਉਂ ਬਾਰੇ ਪਿੰਡ ਦਾ ਵਿਕਾਸ ਦੇ ਵਿੱਚ ਕਹ ਰਹੇ ਕੰਮ ਚੱਲ ਰਿਹਾ ਇਹ ਸਾਈਟ ਪਹਿਲਾਂ ਹੋਣੀ ਸੀ ਇਹ ਕਿਤੇ ਖੁਦ ਇਹ ਤਾਂ ਚੱਲ ਰਿਹਾ ਨੇਚਰਲੀ ਨੇਚਰਲੀ ਇਹਨੂੰ ਦੇਖ ਕੇ ਸਾਰੀ ਉਹ ਗੱਲ ਹੋ ਗਈ ਮੈਂ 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 ਤੁਸੀਂ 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 ਫੇਰ ਮੈਂ ਇੱਥੇ ਫੇਰ ਮੈਂ ਇੱਕ ਵਾਰ ਫੇਰ ਦੁਬਾਰਾ ਦੱਸਣਾ ਚਾਹੁੰਨਾ ਤੁਸੀਂ ਮੇਰੀ ਗੱਲ ਨੂੰ ਸੁਣਿਆ ਨਹੀਂ ਹੈਗਾ ਮੈਂ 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 ਦੇਖੋ ਤੁਸੀਂ ਤੁਸੀਂ ਕਢਾ ਸਕਦੇ ਨਾ ਕਾਉਂਸਲ ਦਾ ਰਿਕਾਰਡ ਹੈ ਤਾਂ ਆਨ ਰਿਕਾਰਡ ਹੈਗਾ ਲੇਕਿਨ ਮੇਰੇ ਇੱਥੇ 99 ਲੱਖ 99 ਹਜ਼ਾਰ ਦਾ ਕੰਮ ਹੋਇਆ ਉਹਦੇ ਉਲਟ ਬਹਾਦਰ ਸਿੰਘ ਦੇ ਵਾਰਡ 'ਚ 10 ਨੰਬਰ 'ਚ 1 ਕਰੋੜ 13 ਲੱਖ ਦਾ ਹੋਇਆ 13.5 ਲੱਖ ਦਾ ਮੈਂ ਮਤਲਬ 14.5 ਲੱਖ ਦਾ ਕੰਮ ਤੇ 13.5 ਲੱਖ ਦਾ ਕੰਮ ਮੇਰੀ ਵਾਰਡ ਚ ਘਟ ਹੋਇਆ ਹੁਣ ਕਹਿ ਦਿੰਦੇ ਨੇ ਵੀ ਰਮਾकांत ਦਾ ਵਾਰਡ ਕੇ ਨਹੀਂ ਜਿਆਦਾ ਧਿਆਨ ਦਿੱਤਾ ਵਾ ਰਮਾकांत ਦੇ ਵਾਰਡ ਚ 1 ਕਰੋੜ 1 ਲੱਖ 40 ਹਜ਼ਾਰ ਰੁਪਏ ਦਾ ਕੰਮ ਹੋਇਆ ਉਹਦੇ ਉਲਟ 6 ਨੰਬਰ ਵਾਰਡ ਨਦੀਪਾਲ ਜੀ ਦਾ ਵਾਰਡ ਹੈ ਜਿਹੜਾ ਕਹਿੰਦੇ ਵੀ ਸਾਡੇ ਨਾਲ ਬਹੁਤ ੱੱਕਾ ਹੋ ਰਿਹਾ ਬਹੁਤ ਪੱਖਪਾਤ ਕਰ ਰਿਹਾ ਪ੍ਰਧਾਨ ਉਹਦੇ ਵਾਰਡ ਚ ਅਸੀਂ 1 ਕਰੋੜ 53 ਲੱਖ 85 ਹਜ਼ਾਰ ਦੇ ਐਸਟੀਮੇਟ ਪਾਸ ਕੀਤੇ ਮੇਰੇ ਖਿਆਲ ਸਾਰੇ ਟੈਂਡਰ ਲੱਗ ਚੁੱਕੇ ਕੋਈ ਸ਼ਾਇਦ ਕੋਈ ਰਹਿੰਦਾ ਹੋਵੇ ਔਰ ਮੈਂ ਕਿਸੇ ਨੂੰ ਪਰਸਨਲੀ ਕੋਈ ਕੁਦਰਤੀ ਰਹਿੰਦਾ ਹੋਇਆ ਜਿਹਨਾਂ ਚੋਂ ਮੈਨੂੰ ਪਤਾ ਨਹੀਂ ਹੈ ਮੈਂ ਕਿਉਂਕਿ ਮੈਂ ਇੰਨੀ ਤਿਆਰੀ ਕੀਤੀ ਨਹੀਂ ਜੇ ਕੋਈ ਰਹਿੰਦਾ ਹੋਵੇ ਜਾਣ ਬੁੱਝ ਕੇ ਕੋਈ ਨਹੀਂ ਰੁਕਿਆ ਹੋਏਗਾ ਤਾਂ 6 ਨੰਬਰ ਵਾਰਡ ਚ ਕੀ ਸਾਡੇ ਸਪੋਰਟਰ ਨਹੀਂ ਬਸਦੇ ਸਿੰਘਪੁਰਾ ਰੋਡ ਪਰ 12 ਨੰਬਰ ਵਾਰਡ ਚ ਕੀ ਕਾਗਜ਼ ਹੀ ਨਹੀਂ ਰਹਿੰਦੇ ਇਕੱਲਾ ਥੋੜੇ ਆ ਮੈਂ ਇੱਕ ਬਹੁਤ ਸ਼ਾਇਦ ਇੱਕ ਚਾਰ ਬੰਦੇ ਕਹਿੰਨੇ ਮੈਨੂੰ ਮੈਂ ਪੱਖਪਾਤ ਕਰਦਾ ਤੁਸੀਂ ਯਾਰ ਸ਼ਹਿਰ 'ਚ ਹੀ ਰਹਿਨੇ ਆ ਤੂੰ ਸ਼ਹਿਰ 'ਚ ਤਾਂ ਸੁਣੋ ਮੈਂ ਉੱਥੇ ਕੁਰਸੀ ਤਾਂ ਆਮ ਕਹਿੰਨਾ ਮੈਂ ਜਦ ਕਾਉਂਸਲ ਦਾ ਗੇਟ ਬਣ ਜਨ ਵੜ ਜਨਾ ਉਦੋਂ ਮੈਂ ਕਾਂਗਰਸ ਦਾ ਨਹੀਂ ਰਹਿੰਦਾ ਉਦੋਂ ਮੈਂ ਪ੍ਰਧਾਨ ਨੇ ਸ਼ਹਿਰ ਦਾ ਗੇਟ ਤੇ ਬਾਹਰ ਮੈਂ ਆਪਣਾ ਕਾਂਗਰਸ ਦਾ ਮੈਂਬਰਾਂ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਨੇ ਗੇਟ ਦੇ ਅੰਦਰ ਲਈ ਤੁਸੀਂ ਇਦਾਂ ਕਰੋ ਬੀਜੇਪੀ ਦੇ ਜਿੰਨੇ ਵੀ ਆਗੂ ਨੇ ਪਲੀਜ਼ ਉਹਨੂੰ ਤੁਸੀਂ ਹੋਰ ਪੁੱਛੋ ਤੁਸੀਂ ਵੀ ਤੁਹਾਨੂੰ ਕਮੀ ਟਰੀਟ ਕਰਦਾ ਅਕਾਲੀ ਦੇ ਬੰਦੇ ਪੁੱਛੋ ਤੁਸੀਂ ਚਾਰ ਬੰਦੇ ਨੂੰ ਛੱਡ ਕੇ ਆਪ ਵਾਲੇ ਬੰਦੇ ਨੂੰ ਪੁੱਛ ਲਿਓ ਵੀ ਮੈਂ ਕਿਸੇ ਕਨਾਲਕ ਦੇ ਆਏ ਨਾਲ ਸਿਰ ਹੱਥਾਂ ਤੇ ਚੱਕਦਾ ਬਈ ਪੈਰਾ ਥਲੇ ਹੱਥ ਰੱਖਦਾ ਕੋਈ ਕਿਸੇ ਪਾਰਟੀ ਦਾ ਹੁੰਦਾ ਕਿਉਂਕਿ ਮੈਨੂੰ ਯਾਰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼ਹਿਰ ਨੇ ਮੈਨੂੰ ਪ੍ਰਧਾਨ ਬਣਾਇਆ ਮੈਂ ਇਹਦਾ ਸ਼ਹਿਰ ਵਾਸਤੇ ਨਹੀਂ ਮੇਰੇ ਵੱਲ ਹੋਣੀ ਕਦੇ ਪੱਖਪਾਤ ਹੋਊਗਾ ਕਿਵੇਂ ਕਰ ਸਕਦਾ ਸਾਰ ਇਹਨੂੰ ਸਾਡੇ ਵੀ ਸਪੋਰਟਰ ਰਹਿੰਦੇ ਬਾਕੀ ਪਾਰਟਾਂ ਚ ਕਰਾਰੇ ਤਾਂ ਬੇਸਿਕਲੀ ਕਾਂਗਰਸੀ ਸ਼ਹਿਰ ਹੈ ਉਹ ਤਾਂ ਐਤਕੀ ਇੱਕ ਨੇਰੀਓ ਐਮ ਦੀ ਚਲਦੀ ਸੀ ਪਤਾ ਨਹੀਂ ਕਿ ਹੋਰ ਕਦੋਂ ਬਾਹਰ ਰੋਕੇ ਜੀ ਉਹਨੂੰ ਕਿਹਾ ਗਿਆ ਸੀ ਕਿ ਜਿਹੜੇ ਵੀ ਕਿਤੇ ਵੀ ਹੁੰਦਾ ਕਨਸਟਰਕਸ਼ਨ ਪ੍ਰੋਜੈਕਟ ਜੋ ਵੀ ਹੋਣਾ ਹੈ ਜਾਂ ਕਿਸੇ ਵੀ ਬਾਦਲੇ ਵਿੱਚ ਕੰਮ ਹੋ ਜਾਵੇ ਸਾਡੇ ਬਿਨਾਂ ਤੇ ਸਾਈਨ ਨਹੀਂ ਹੁੰਦੇ ਨਹੀਂ ਹੁੰਦੇ ਉਹ ਤਾਂ ਯਾਰ ਪ੍ਰਧਾਨ ਦਾ ਹੱਕ ਸਾਰਾ ਇੱਕ ਮੁੰਡਾ ਉਹ ਜਦੋਂ ਉਹਨੇ ਉਹਨਾਂ ਦੇ ਹੁੰਨੇ ਮੈਂ ਦੱਸਦਾ ਜਦੋਂ ਮੈਂ ਏਜੰਡਾ ਕੱਢਦਾ ਏਜੰਡਾ ਨਿਕਲਦਾ ਤਾਂ ਏਜੰਡੇ ਦੇ ਵਿੱਚ ਜਦੋਂ ਕੋਈ ਜਿਹੜੇ ਵੀ ਕੰਮ ਪਾਸ ਉਹਨਾਂ ਦੇ ਸਾਰੇ ਸਾਨੂੰ ਨੇ ਉਹਦੇ ਬਾਅਦ ਜਦੋਂ ਬਿੱਲ ਬਣਦਾ ਚੈੱਕ ਬਣਦਾ ਉਹ ਤਾਂ ਫਿਰ ਇਹ ਉੱਤੇ ਪ੍ਰਧਾਨ ਦੀ ਸਾਈਨ ਹੁੰਦੀ ਉੱਥੇ ਐਮਸੀ ਦੇ ਸਾਈਨ ਹੁੰਦੇ ਉਹ ਦੂਹ ਦੂਹ ਟਨੇਉਰੇ ਨੂੰ ਇਹਨਾਂ ਗੱਲਾਂ ਤਾਂ ਇਹ ਤਾਂ ਗੱਲ ਕਰਨੀ ਨਹੀਂ ਚਾਹੀਦੀ ਉਹਨੂੰ ਯਾਰ ਉਹਦੇ ਦੂਜੀ ਟਨੇਉਰੇ ਪਰ ਮੈਂ ਫੇਰ ਇੱਕ ਵਾਰ ਐ ਵੀ ਇਦਾਂ ਨਾ ਮੈਂ ਠੀਕ ਹੈ ਉਹ ਕੈਬਨਿਟ ਮੰਤਰੀ ਨੇ ਬਹੁ ਮੇਰੇ ਨਾਲ ਇਸ ਮਾਮਲੇ 'ਚ ਕੋਈ ਮੇਲ ਨਹੀਂ ਕੋਈ ਕੈਬਨਿਟ ਮੰਤਰੀ ਮੇਰੇ ਕੋਲ ਛੋਟੇ ਸ਼ਹਿਰ ਦਾ ਪ੍ਰਧਾਨ ਹੈ ਪਰ ਮੈਂ ਫੇਰ ਵੀ ਉਹਨਾਂ ਦੇ ਉਮਰ 'ਚ ਵੱਡਾ ਮੈਂ ਡੜਾਉਂ ਮੈਂ ਭਜਾਉਂਗਾ ਇਹ ਮੈਂ ਇਦਾਂ ਦੀ ਭਾਸ਼ਾ ਮਤਲਬ ਸਾਡੇ ਨਹੀਂ ਰਿਵਾਜ ਹੈਗਾ ਇਹ ਕੁਦਰਤੀ ਤੁਸੀਂ ਪਹਿਲਾਂ ਵੀ ਇੱਥੇ ਜ세ਦਾਰ ਬੜਾਲੀ ਸਾਹਿਬ ਰਹੇ ਹੈ ਚਾਹੇ ਰਣਜੀਤ ਗੱਲ ਲੈ ਚਾਹੇ ਕੰਗ ਏਦਾਂ ਦੀ ਭਾਸ਼ਾ ਇੱਕ ਦੂਏ ਲਈ ਆਪਾਂਦਰ ਭਾਸ਼ਾ ਨਹੀਂ ਵਰਤੀ ਕਿ ਨਹੀਂ ਵਰਤੀ ਵੀ ਨਹੀਂ ਜਾਣੀ ਚਾਹੀਦੀ ਮੈਂ ਹਮੇਸ਼ਾ ਮਾਨਯੋਗ ਮੰਤਰੀ ਜੀ ਕਹਿਣਾ ਤੇ ਕਦੇ ਵੀ ਮੈਨੂੰ ਸ਼ਹਿਰ ਦੇ ਕਿਸੇ ਕੰਮ ਲਈ ਅੱਜ ਮੈਂ ਫੇਰ ਤੁਹਾਨੂੰ ਕਹਿ ਰਿਹਾ ਮੈਨੂੰ ਕਿਸੇ ਸ਼ਹਿਰ ਦੇ ਕੰਮ ਲਈ ਬੁਲਾਉਣਗੇ ਕਿਸੇ ਕਿਹੜੇ ਵੀ ਸ਼ਹਿਰ ਦਾ ਕੰਮ ਕਰਨਾ ਤੇ ਇਹਨੂੰ ਇੱਥੇ ਲੋੜ ਮੈਂ ਨੰਗੇ ਪੈਰੀ ਜਾਊਂਗਾ ਚੱਲ ਕੇ ਕਿਉਂਕਿ ਸ਼ਹਿਰ ਨੇ ਮੈਨੂੰ ਚੁਣਿਆ ਹੈ ਸ਼ਹਿਰ ਵਾਸਤੇ ਮੇਰਾ ਮੇਰਾ ਫਰਜ਼ ਵੀ ਬਣਦਾ ਹੈ ਮੈਂ ਕਦੇ ਵੀ ਇਸ ਤੋਂ ਭੱਜੂਗਾ ਨਹੀਂ ਕੋਈ ਨਹੀਂ ਪਰ ਇਦਾਂ ਦੀ ਭਾਸ਼ਾ ਪਲੀਜ਼ ਤੁਹਾਨੂੰ ਵੀ ਨੂੰ ਜਦੋਂ ਤੁਸੀਂ ਜਿਹੜੇ ਵੀ ਸੱਜਣ ਉੱਥੇ ਕਹਿਣਾ ਚਾਹੀਦਾ ਸੀ ਆ ਠੀਕ ਠੀਕ ਨਹੀਂ ਮੈਨੂੰ ਮੈਨੂੰ ਠੇਸ ਲੱਗੀ ਇਦਾਂ ਨਹੀਂ ਕਹਿਣਾ ਚਾਹੀਦਾ ਸੀ ਠੀਕ ਹੈ ਜੀ